ਤੇ ਛੱਤੀਸਗੜ੍ਹ ਦੇ ਰਾਏਪੁਰ ਵਿੱਚ ਸਿੱਖ ਬੱਸ ਚਾਲਕ ਨਾਲ ਦੁਰਵਿਵਹਾਰ ਦੇ ਮਾਮਲੇ ਵਿੱਚ ਵੱਡਾ ਐਕਸ਼ਨ ਲਿੱਤਾ ਗਿਆ, ਜਿੱਥੇ ਪੁਲਿਸ ਵਾਲਿਆਂ ਨੂੰ ਦੱਸ ਦੇ ਕਿ ਦੋ ਕਾਂਸਟੇਬਲਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਉੱਥੇ ਹੀ ਹੁਣ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਕੇ ਜਿਹੜਾ ਇਸ ਦੁਰਵਿਵਹਾਰ ਦੇ ਵਿਰੁੱਧ ਜਿਹੜਾ ਮੁਆਫੀ ਮੰਗੀ ਗਈ ਹੈ। ਦੱਸ ਦੇ ਕਿ ਇਸ ਬਾਬਤ ਸਿੱਖ ਭਾਈਚਾਰੇ ਵਿੱਚ ਭਾਰੀ ਰੋਸ ਸੀਗਾ। ਤਾਂ ਦੱਸ ਦੇ ਕਿ ਸਿੱਖ ਬੱਸ ਚਾਲਕ ਨਾਲ ਧੱਕੇਸ਼ਾਹੀ ਦਾ ਪੂਰਾ ਮਾਮਲਾ ਹੈ, ਜਿੱਥੇ ਛੱਤੀਸਗੜ੍ਹ ਦੇ ਰਾਏਪੁਰ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀ। ਤਾਂ ਹੁਣ ਸਿੱਖ ਸਮਾਜ ਵੱਲੋਂ ਭਾਰੀ ਰੋਸ ਜਤਾਉਣ ਤੋਂ ਬਾਅਦ ਜਿਹੜਾ ਹੈ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਹੈ ਜਿਹੜਾ ਗੁਰਦੁਆਰੇ 'ਚ ਮੁਆਫੀ ਮੰਗੀ ਗਈ ਹੈ। ਇਸ ਦੇ ਨਾਲ ਹੀ ਜਿਹੜੇ ਮੁਲਜ਼ਮ ਪੁਲਿਸ ਵਾਲੇ ਸੀਗੇ ਉਹਨਾਂ ਵੱਲੋਂ ਵੀ ਹੈ ਜਿਹੜਾ ਮੁਆਫੀ ਮੰਗ ਕੇ ਤਾਂ ਸਿੱਖ ਭਾਈਚਾਰੇ ਨੇ ਹੁਣ ਉਹਨਾਂ ਨੂੰ ਸੱਤ ਦਿਨ ਦੀ ਸੇਵਾ ਲਗਾਈ ਹੈ। ਜੀ ਹਾਂ, ਗੁਰਦੁਆਰਾ ਸਾਹਿਬ ਵਿੱਚ ਰਹਿ ਕੇ ਹੀ ਜਿਹੜਾ ਸੇਵਾ ਕਰਨਗੇ। ਤਾਂ ਦੱਸ ਦਈਏ ਕਿ ਸਿੱਖ ਬੱਸ ਚਾਲਕ ਜਿਹੜਾ ਕਿ ਰਾਏਪੁਰ ਦੇ ਬੱਸ ਅੱਡੇ ਦੱਸਿਆ ਜਾਂਦਾ ਵੀ ਉਹ ਆਰਾਮ ਕਰ ਰਿਹਾ ਸੀਗਾ, ਤਾਂ ਆਰਾਮ ਟਹਿਲਣ ਤੋਂ ਬਾਅਦ ਆਰਾਮ ਕਰ ਰਿਹਾ ਸੀਗਾ, ਤਾਂ ਕੁਝ ਪੁਲਿਸ ਵਾਲੇ ਆਏ। ਉਹ ਪੁਲਿਸ ਵਾਲਿਆਂ ਵੱਲੋਂ ਜਿਹੜਾ ਉਸ ਨਾਲ ਦੁਰਵਿਵਹਾਰ ਕੀਤਾ ਗਿਆ, ਉਠਾਉਣ ਦੀ ਬੜੀ ਭੱਦੀ ਕੋਸ਼ਿਸ਼ ਕੀਤੀ ਗਈ। ਤਾਂ ਸਿੱਖ ਚਾਲਕ ਨੂੰ ਉਠਾਉਣ ਵੇਲੇ ਜਿਹੜਾ ਗੁਪਤ ਅੰਗਾਂ ਦੀ ਵਰਤੋਂ ਕਰਕੇ ਉਠਾਉਣ ਦੀ ਉਹ ਕੋਸ਼ਿਸ਼ ਕਰ ਰਹੇ ਸੀ, ਜਿਸ ਤੋਂ ਬਾਅਦ ਉਹਨੇ ਇਹ ਜਿਹੜਾ ਰੋਸ ਜ਼ਾਹਿਰ ਕੀਤਾ ਤਾਂ ਉਸ ਤੋਂ ਬਾਅਦ ਉਹਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ। ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ ਸੀ। ਤਾਂ ਅੱਠ ਜੂਨ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਸਿੱਖ ਬੱਸ ਡਰਾਈਵਰ ਦੀ ਪੱਗ ਹੈ ਜਿਹੜੀ ਉਸ ਦੀ ਬੇਅਦਬੀ ਕੀਤੀ ਗਈ, ਪੱਗ ਲਾਹ ਦਿੱਤੀ ਗਈ, ਉਹਦੇ ਕੇਸਾਂ ਨੂੰ ਪੁੱਟ ਕੇ ਉਹਦੀ ਬੇਅਦਬੀ ਕੀਤੀ ਗਈ ਕੇਸਾਂ ਦੀ, ਤੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਗਈ ਤੇ ਬਾਅਦ ਵਿੱਚ ਉਹਨੂੰ ਥਾਣੇ ਵਿੱਚ ਲਿਜਾ ਕੇ ਉਸ ਕਮਰੇ ਵਿੱਚ ਜਿੱਥੇ ਥਾਣੇ ਵਿੱਚ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ ਸੀ, ਬਕਾਇਦਾ ਦੁਬਾਰਾ ਤੋਂ ਉਹਦੀ ਕੁੱਟਮਾਰ ਕੀਤੀ ਗਈ। ਤਾਂ ਇਹ ਨਫ਼ਰਤੀ ਮਾਮਲਾ ਜਿਹੜਾ ਸਾਹਮਣੇ ਆਇਆ ਸੀ ਛੱਤੀਸਗੜ੍ਹ ਦੀ ਰਾਏਪੁਰ ਪੁਲਿਸ ਦਾ, ਤਾਂ ਬਹਾਦਰ ਸਿੰਘ ਵਜੋਂ ਇਸ ਸਿੱਖ ਡਰਾਈਵਰ ਦੀ ਪਛਾਣ ਹੋਈ ਸੀ। ਦੱਸ ਦਈਏ ਕਿ ਚੌਦਾਂ ਜੂਨ ਨੂੰ ਐਸਐਸਪੀ ਨੇ ਇਸ ਮਾਮਲੇ ਵਿੱਚ ਦੋ ਕਾਂਸਟੇਬਲਾਂ ਕਾਂਸਟੇਬਲਸ ਨੂੰ ਮੁਅੱਤਲ ਵੀ ਕਰ ਦਿੱਤਾ ਸੀਗਾ, ਪਰ ਫਿਰ ਵੀ ਸਿੱਖ ਭਾਈਚਾਰੇ ਵਿੱਚ ਭਾਰੀ ਰੋਸ ਸੀਗਾ, ਜਿਸ ਤੋਂ ਬਾਅਦ ਹੁਣ ਜਿਹੜਾ ਇਹਨਾਂ ਪੁਲਿਸ ਵਾਲਿਆਂ ਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਭੁੱਲ ਬਖਸ਼ਾਈ ਹੈ ਤੇ ਇਹਨਾਂ ਨੂੰ ਹੁਣ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੇਲੀ ਬੰਦਾ ਜਿਹੜਾ ਰਾਏਪੁਰ ਚ ਪੈਂਦਾ, ਉੱਥੇ ਸੱਤ ਦਿਨਾਂ ਦੀ ਸੇਵਾ ਦੀ ਸਿੱਖਾਂ ਵੱਲੋਂ ਸਜ਼ਾ ਲਗਾਈ ਗਈ ਹੈ। ਇਸ ਮਾਮਲੇ ਤੇ ਹੋਰ ਜਾਣਕਾਰੀ ਲਈ ਮੇਰੇ ਸਹਿਯੋਗੀ ਪ੍ਰਿੰਸ ਸਾਡੇ ਨਾਲ ਜੁੜ ਚੁੱਕੇ ਨੇ। ਪ੍ਰਿੰਸ, ਕੀ ਸਾਹਮਣੇ ਆ ਰਿਹਾ ਇਸ ਖਬਰ ਨੂੰ ਲੈ ਕੇ? ਪੂਰਾ ਮਾਮਲਾ ਦੱਸਿਆ ਜਾ ਰਿਹਾ ਵੀ ਸਿੱਖ ਭਾਈਚਾਰੇ ਵਿੱਚ ਭਾਰੀ ਰੋਸ ਹੈ ਤੇ ਉਸ ਤੋਂ ਬਾਅਦ ਜਿਹੜਾ ਦੋ ਕਾਂਸਟੇਬਲਾਂ ਨੂੰ ਮੁਅੱਤਲ ਵੀ ਕਰ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਵੀ ਹੁਣ ਇਹਨਾਂ ਨੂੰ ਜਿਹੜੀ ਹੈ ਸਜ਼ਾ ਲਗਾ ਦਿੱਤੀ ਗਈ ਹੈ।
ਆ ਦੇਖੋ ਜਸਮੀਤ, ਕਈ ਵਾਰ ਮਾਮਲੇ ਸਾਹਮਣੇ ਆਏ ਨੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਜਿੱਥੇ ਸਿੱਖ ਭਾਈਚਾਰੇ ਤੇ ਕੋਈ ਕਿਸੇ ਵਿਅਕਤੀ ਦੇ ਨਾਲ ਕੁੱਟਮਾਰ ਹੋਈ ਹੋਵੇ, ਚਾਹੇ ਹਰਿਆਣੇ ਦੇ ਵਿੱਚ ਹੋਵੇ, ਯੂਪੀ ਦੇ ਵਿੱਚ ਹੋਵੇ। ਜਦੋਂ ਇਹ ਛੱਤੀਸਗੜ੍ਹ ਦੇ ਵਿੱਚ ਮਾਮਲਾ ਸਾਹਮਣੇ ਆਇਆ ਤਾਂ ਇੱਕ ਬਹੁਤ ਚੰਗਾ ਐਕਸ਼ਨ ਲਿਆ ਗਿਆ ਗ੍ਰਹਿ ਮੰਤਰੀ ਵਿਜੇ ਸ਼ਰਮਾ ਦੇ ਵੱਲੋਂ। ਐਸਐਸਪੀ ਦੀ ਡਿਊਟੀ ਲਗਾਈ ਗਈ ਕਿ ਸਿੱਖ ਭਾਈਚਾਰੇ ਦੇ ਇਸ ਜੋ ਬਹਾਦਰ ਸਿੰਘ ਨੇ, ਡਰਾਈਵਰ ਨੇ, ਉਹਨਾਂ ਦੇ ਨਾਲ ਜੋ ਕੁੱਟਮਾਰ ਹੋਈ ਉਸ ਦੀ ਜਾਂਚ ਕੀਤੀ ਜਾਵੇ। ਜਾਂਚ ਦੇ ਵਿੱਚ ਸਸਪੈਂਡ ਕੀਤਾ ਗਿਆ, ਪਰ ਸਿੱਖ ਭਾਈਚਾਰੇ ਵੱਲੋਂ ਇਹ ਮਨਜ਼ੂਰ ਨਹੀਂ ਸੀ, ਉਹਨਾਂ ਨੂੰ ਇਹ ਸਜ਼ਾ ਮਨਜ਼ੂਰ ਨਹੀਂ ਸੀ ਕਿਉਂਕਿ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ, ਉਹਨਾਂ ਦੀ ਪਗੜੀ ਉਛਾਲੀ ਗਈ ਸੀ, ਉਹਨਾਂ ਦੀ ਉਹਨਾਂ ਦੇ ਕੇਸ ਪੱਟੇ ਗਏ ਸੀ, ਜਿਸ ਤੋਂ ਬਾਅਦ ਫਿਰ ਉਹਨਾਂ ਦੀ ਸੇਵਾ ਲਗਾਈ ਗਈ ਹੈ। ਗੁਰਦੁਆਰਾ ਰੋਜ਼ ਉਹ ਆਇਆ ਕਰਨਗੇ ਕੁਝ ਦਿਨ ਔਰ ਉਹਨਾਂ ਦੀ ਉਹ ਉੱਥੇ ਸੇਵਾ ਕਰਿਆ ਕਰਨਗੇ। ਇਹ ਡਿਊਟੀ ਜਿਹੜੀ ਆ ਲਗਾਈ ਗਈ ਆ। ਔਰ ਇੰਨਾ ਹੀ ਨਹੀਂ, ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਭੁੱਲ ਵੀ ਬਖਸ਼ਾਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਗੁਰੂ ਸਾਹਿਬ ਦੇ ਜੋ ਦਿੱਤੇ ਉਪਦੇਸ਼ ਨੇ ਉਹਨਾਂ ਤੇ ਚੱਲਾਂਗੇ। ਔਰ ਦੂਜੀ ਗੱਲ ਜਸਮੀਤ, ਬਹੁਤ ਵਾਰ ਨੋਟਿਸ ਜਿਹੜੇ ਕੌਮੀ ਘੱਟ ਗਿਣਤੀ ਜਿਹੜੇ ਕਮਿਸ਼ਨ ਲੈ ਚੁੱਕਿਆ ਹੋਇਆ ਹੈ ਐਸੇ ਮਸਲਿਆਂ ਤੇ, ਪਰ ਬਹੁਤ ਘੱਟ ਇਹ ਦੇਖਿਆ ਜਾਂਦਾ ਕਿ ਕਿਸੇ ਸੂਬੇ ਵੱਲੋਂ ਕਿਸੇ ਗ੍ਰਹਿ ਮੰਤਰੀ ਨੇ ਦਖਲਅੰਦਾਜ਼ੀ ਦਿੱਤੀ ਹੋਵੇ ਕਿਸੇ ਇਸ ਅਜਿਹੇ ਮਸਲਿਆਂ 'ਚ, ਤਾਂ ਉਹ ਚੰਗਾ ਕੰਮ ਕੀਤਾ ਵਿਜੇ ਸ਼ਰਮਾ ਹੋਰਾਂ ਨੇ, ਉਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਇਸ ਨਾਲ ਇੱਕ ਭਰੋਸਾ ਬਣਿਆ ਰਹਿੰਦਾ ਪ੍ਰਸ਼ਾਸਨ ਤੇ ਕਿ ਜੇਕਰ ਕੱਲ੍ਹ ਨੂੰ ਕੋਈ ਮਾਮਲਾ ਸਾਹਮਣੇ ਆਉਂਦਾ ਤਾਂ ਫਿਰ ਕਿਸੇ ਦੀ ਦਾਦਾਗਿਰੀ ਨਹੀਂ ਚੱਲੇਗੀ। ਕਿਉਂਕਿ ਜਦੋਂ
ਪਰ ਪ੍ਰਿੰਸ ਪ੍ਰਿੰਸ ਮਾਫ ਕਰਿਓ ਤੁਹਾਨੂੰ ਇੱਥੇ ਰੋਕ ਰਿਹਾ, ਪਰ ਇੱਥੇ ਵੱਡਾ ਸਵਾਲ ਇਹ ਵੀ ਇੱਕ ਬਣਦਾ ਹੈ ਵੀ ਜਿਹੜੇ ਹੁਣ ਤੱਕ ਮਾਮਲੇ ਆਏ ਸੀਗੇ, ਜਿਹੜੇ ਸਿੱਖਾਂ ਵਿਰੁੱਧ ਅਪਰਾਧ ਜਾਂ ਨਫ਼ਰਤੀ ਹਿੰਸਾ ਦੇ ਮਾਮਲੇ ਆਏ ਸੀ, ਉਸ ਵਿੱਚ ਆਮ ਲੋਕ ਜਾਂ ਬਦਮਾਸ਼ ਜਿਹੜੇ ਸੀਗੇ ਉਹ ਕਸੂਰਵਾਰ ਸੀਗੇ। ਇਹ ਪਹਿਲਾ ਅਜਿਹਾ ਮਾਮਲਾ ਆਇਆ ਜਿੱਥੇ ਪੁਲਿਸ ਵਾਲੇ ਆਪ ਕਸੂਰਵਾਰ ਨਿਕਲੇ ਨੇ। ਕਿਤੇ ਨਾ ਕਿਤੇ ਇੱਕ ਮੈਂਟੈਲਿਟੀ ਤੇ ਬੜਾ ਫਰਕ ਪੈਂਦਾ ਹੈ ਘੱਟ ਗਿਣਤੀ ਭਾਈਚਾਰੇ ਦੀ ਵੀ ਜੇਕਰ ਅਸੀਂ ਗੱਲ ਕਰੀਏ, ਤੇ ਅਜਿਹਾ ਵਿਵਹਾਰ ਜੇ ਉਹਨਾਂ ਨੇ ਕੀਤਾ ਤੇ ਕੀਤਾ ਕਿਉਂ? ਕਿਉਂਕਿ ਡਰਾਈਵਰ ਤਾਂ ਕਹਿ ਰਿਹਾ ਸੀਗਾ ਕਿ ਮੈਂ ਰੋਟੀ ਖਾ ਕੇ ਟਹਿਲਣ ਤੋਂ ਬਾਅਦ ਆਰਾਮ ਨਾਲ ਪਿਆ ਹੋਇਆ ਸੀਗਾ ਤੇ ਬੜੇ ਭੱਦੇ ਢੰਗ ਨਾਲ ਇਹਨਾਂ ਨੇ ਮੈਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਗੁਪਤ ਅੰਗ ਮੇਰੇ ਮੂੰਹ ਨੂੰ ਲਾਏ, ਤਾਂ ਉਸ ਤੋਂ ਬਾਅਦ ਬਾਅਦ ਚੋਂ ਹੈ ਜਿਹੜਾ ਮੇਰੇ ਨਾਲ ਕੁੱਟਮਾਰ ਸ਼ੁਰੂ ਕਰਤੀ ਬੇਵਜ੍ਹਾ ਨਾਲ। ਇਸ ਬਾਬਤ ਪੁਲਿਸ ਵਾਲਿਆਂ ਵੱਲੋਂ ਜਾਂ ਗ੍ਰਹਿ ਮੰਤਰੀ ਵੱਲੋਂ ਕੋਈ ਬਿਆਨ ਆਇਆ ਵੀ ਉਹਨਾਂ ਵੱਲੋਂ ਇਹ ਅਜਿਹਾ ਮਾਮਲਾ ਕੀਤਾ ਗਿਆ ਤਾਂ ਕਿਉਂ ਕੀਤਾ ਗਿਆ?
ਦੇਖੋ ਜਸਮੀਤ, ਸਿੱਖ ਭਾਈਚਾਰੇ ਦੇ ਜੇਕਰ ਆਪਾਂ ਬਹਾਦਰ ਸਿੰਘ ਹੋਰਾਂ ਦੀ ਗੱਲ ਕਰੀਏ, ਉਹਨਾਂ ਨਾਲ ਇਹ ਘਟਨਾ ਜੋ ਹੋਈ ਹੈ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਲੋਕਾਂ ਦੇ ਲੋਕਾਂ ਦੀ ਮਾਨਸਿਕਤਾ ਤੇ ਬਹੁਤ ਗਲਤ ਅਸਰ ਪੈਂਦਾ ਕਿ ਜਦੋਂ ਪੁਲਿਸ ਵਾਲੇ ਅਜਿਹਾ ਕਰਦੇ ਨੇ। ਇਹ ਪਹਿਲੀ ਵਾਰ ਨਹੀਂ ਹੋਇਆ, ਪੁਲਿਸ ਵਾਲਿਆਂ ਵੱਲੋਂ ਕਈ, ਦੇਖੋ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀ ਹਨਾ, ਤੇ ਪੁਲਿਸ ਵਾਲੇ, ਪੁਲਿਸ ਮਹਿਕਮੇ ਦੇ ਵਿੱਚ ਕੁਝ ਚੰਗੇ ਪੁਲਿਸ ਵਾਲੇ ਵੀ ਨੇ, ਕੁਝ ਮਾੜੇ ਪੁਲਿਸ ਵਾਲੇ ਵੀ ਨੇ।
ਜੀ ਬਿਲਕੁਲ।
ਪਰ ਜਦੋਂ ਅਜਿਹੇ ਕਿ ਕਈ ਵਾਰ ਮਾਮਲੇ ਸਾਹਮਣੇ ਆਏ ਨੇ ਕਿ ਪੁਲਿਸ ਵਾਲਿਆਂ ਵੱਲੋਂ ਬਦਤਮੀਜ਼ੀ ਕੀਤੀ ਹੋਵੇ, ਕੁੱਟਮਾਰ ਕੀਤੀ ਹੋਵੇ, ਥਾਣੇ ਲਿਜਾ ਕੇ ਕੁੱਟਮਾਰ ਕੀਤੀ ਹੋਵੇ। ਇਸ ਮਸਲੇ ਤੇ ਪੰਜਾਬ ਦੇ ਵਿੱਚ ਵੀ ਬਹੁਤ ਵਾਰ ਮਸਲੇ ਆਏ ਨੇ, ਤਾਂ ਜਿਸ ਨੂੰ ਲੈ ਕੇ ਸੀਸੀਟੀਵੀ ਜਾਂਚ ਕਮੇਟੀਆਂ ਵੀ ਬਣਾਈਆਂ ਜਾ ਰਹੀਆਂ ਨੇ ਕਿ ਥਾਣੇ 'ਚ ਜਿਹੜੇ ਸੀਸੀਟੀਵੀ ਲੱਗੇ ਆ ਉਸ ਦੀ ਜਾਂਚ ਦੇ ਵਿੱਚ ਆਮ ਲੋਕ ਵੀ ਸ਼ਾਮਲ ਹੋਇਆ ਕਰਨਗੇ, ਪਤਾ ਲੱਗ ਸਕੇ ਕਿ ਪੁਲਿਸ ਵਾਲੇ ਜਿਸ ਥਾਂ ਤੇ ਗਲਤ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਔਰ ਦੂਜੀ ਗੱਲ, ਜੇਕਰ ਇੱਥੇ ਪੁਲਿਸ ਵਾਲਿਆਂ ਨੇ ਗਲਤੀ ਕੀਤੀ ਹੈ ਤਾਂ ਜ਼ਿੰਮੇਵਾਰੀ ਲੈਂਦਿਆਂ ਗ੍ਰਹਿ ਮੰਤਰੀ ਗ੍ਰਹਿ ਮੰਤਰੀ ਜਿਹੜਾ ਉਹਨਾਂ ਦਾ ਸੂਬੇ ਦਾ, ਉਹਨਾਂ ਨੂੰ ਇਹ ਜ਼ਰੂਰ ਪਤਾ ਲੱਗ ਗਿਆ ਸੀ ਕਿ ਹਾਂ ਇੱਥੇ ਗਲਤੀ ਪੁਲਿਸ ਵਾਲਿਆਂ ਤੋਂ ਹੋ ਗਈ ਹੈ। ਅਜਿਹੇ ਦੇ ਵਿੱਚ ਫਿਰ ਪੁਲਿਸ ਵਾਲਿਆਂ ਤੇ ਉਹ ਸਵਾਲ ਚੁੱਕੇ ਜਾ ਰਹੇ ਨੇ, ਤਾਂ ਫਿਰ ਕਿਤੇ ਨਾ ਕਿਤੇ ਕੱਲ੍ਹ ਨੂੰ ਸਾਡੀ ਸਰਕਾਰ ਨੂੰ ਵੀ ਸਾਡੇ ਲੋਕ ਜਿਹੜੇ ਆ ਸਵਾਲ ਕਰਨਗੇ ਕਿ ਤੁਹਾਡੀ ਸਰਕਾਰ ਦੇ ਵਿੱਚ ਤਾਂ ਪੁਲਿਸ ਵਾਲੇ ਹੀ ਬਦਮਾਸ਼ੀਆਂ ਕਰ ਰਹੇ ਨੇ। ਇਸ ਕਰਕੇ ਇਹ ਐਕਸ਼ਨ ਲਿਆ ਗਿਆ। ਔਰ ਦੂਜੀ ਗੱਲ ਇਹ ਹੈ ਕਿ ਪੁਲਿਸ ਵਾਲਿਆਂ ਨੇ ਮਾਫੀ ਮੰਗੀ ਹੈ। ਇਹ ਜੇਕਰ ਇੱਕ ਪਾਸੇ ਨੈਗੇਟਿਵ ਹੁੰਦੇ ਆ, ਆਪਾਂ ਜਸਮੀਤ ਪੋਜ਼ਿਟਿਵ ਵੀ ਦੇਖੀਏ ਕਿ ਐਕਸ਼ਨ ਦੇ ਵਿੱਚ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ ਆ, ਉਹਨਾਂ ਨੇ ਕਿ ਸਾਡੀ ਜੋ ਸਜ਼ਾ ਲਾਉਂਗੇ ਉਹ ਸਜ਼ਾ ਸਾਨੂੰ ਮਨਜ਼ੂਰ ਹੋਵੇਗੀ, ਮੁਅੱਤਲ ਕੀਤਾ ਗਿਆ।
ਜੀ
ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਸੰਗਤ ਜੋ ਛੱਤੀਸਗੜ੍ਹ ਦੇ ਵਿੱਚ ਉਹ ਇਸ ਨੂੰ ਲੈ ਕੇ ਹੋਰ ਕੋਈ ਫੈਸਲਾ ਲੈ ਸਕਦੀ ਹੈ ਜਾਂ ਫਿਰ ਨਹੀਂ, ਕਿਉਂਕਿ ਬਹੁਤ ਸਾਰੀਆਂ ਜੋ ਘੱਟ ਗਿਣਤੀਆਂ ਹੁੰਦੀਆਂ ਨੇ ਉਹਨਾਂ ਦੇ ਨਾਲ ਹਮਲੇ ਹੁੰਦੇ ਨੇ। ਔਰ ਜਿਹੜਾ ਇਹ ਹਮਲਾ ਹੋਇਆ ਬਹਾਦਰ ਸਿੰਘ ਦੇ ਉੱਤੇ, ਇਸ ਦੀ ਨਿਖੇਧੀ ਪੂਰੇ ਸਮਾਜ ਦੇ ਵਿੱਚ ਹੋਈ ਹੈ, ਪੰਜਾਬ ਦੇ ਵਿੱਚ ਵੀ ਇਸ ਦੀ ਥਿੰਕਰਸ ਨੇ ਜਿਹੜੇ ਉਹਨਾਂ ਨੇ ਇਸ ਨਿਖੇਧੀ ਕੀਤੀ ਹੈ ਕਿ ਆਖਰ ਕਦੋਂ ਤੱਕ ਸਾਡੇ ਭਾਈਚਾਰੇ ਦੇ ਨਾਲ ਅਜਿਹਾ ਵਰਤਾਅ ਜਿਹੜਾ ਕੀਤਾ ਜਾਂਦਾ ਹੈ ਪੁਲਿਸ ਵਾਲਿਆਂ ਵੱਲੋਂ, ਗਲਤ ਸੰਗਠਨਾਂ ਦੇ ਨਾਮ ਜੋੜ ਕੇ ਜਿਹੜੇ ਆ ਉਹ ਬੁਲਾਉਂਦੇ ਨੇ ਲੋਕ, ਆਵਾਜ਼ਾਂ ਮਾਰਦੇ ਨੇ, ਜਿਵੇਂ ਹਰਿਆਣੇ ਦੇ ਵਿੱਚ ਹੋਇਆ। ਤਾਂ ਇਸ ਕਰਕੇ ਹੁਣ ਇਸ ਚੀਜ਼ ਤੇ ਜੋ ਇਹ ਐਕਸ਼ਨ ਹੋਇਆ, ਇਸ ਨਾਲ ਇਹ ਜ਼ਰੂਰ ਅਸਰ ਪਵੇਗਾ ਜਸਮੀਤ ਕਿ ਕੱਲ ਨੂੰ ਕੋਈ ਵੀ ਉਂਗਲ ਚੱਕੂਗਾ, ਉਂਗਲ ਚੱਕਣ ਤੋਂ ਪਹਿਲਾਂ ਇਹ ਸੋਚੂਗਾ ਕਿ ਜੋ ਐਕਸ਼ਨ ਜਿਸ ਤਰੀਕੇ ਦਾ ਹਸ਼ਰ ਹੁੰਦਾ ਉਹ ਸਾਡੇ ਨਾਲ ਵੀ ਹੋ ਸਕਦਾ।
ਬਹੁਤ ਬਹੁਤ ਸ਼ੁਕਰੀਆ ਪ੍ਰਿੰਸ। ਸੋ ਇਹ ਸਨ ਮੇਰੇ ਸਹਿਯੋਗੀ ਜੋ ਦੱਸ ਰਹੇ ਸਨ ਕਿ ਕਿੱਦਾਂ ਹੁਣ ਗ੍ਰਹਿ ਮੰਤਰੀ ਵੱਲੋਂ ਜਿਹੜਾ ਵੱਡਾ ਐਕਸ਼ਨ ਲਿਆ ਗਿਆ, ਤਾਂ ਐਸਐਸਪੀ ਨੂੰ ਪਹਿਲਾਂ ਜਿਹੜਾ ਇਸ ਮਾਮਲੇ ਦੀ ਡੂੰਘੀ ਜਾਂਚ ਕਰਨ ਦੇ ਆਦੇਸ਼ ਦਿੱਤੇ ਗਏ ਸੀ, ਜਿਸ ਤੋਂ ਬਾਅਦ ਦੋ ਕਾਂਸਟੇਬਲਸ ਨੂੰ ਜਿਹੜਾ ਮੁਅੱਤਲ ਵੀ ਕਰ ਦਿੱਤਾ ਗਿਆ ਸੀ, ਸਸਪੈਂਡ ਕਰ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਵੀ ਜਿਹੜਾ ਸਿੱਖ ਭਾਈਚਾਰੇ ਵਿੱਚ ਰੋਸ ਹੈ ਜਿਹੜਾ ਉਹ ਪਾਇਆ ਜਾ ਰਿਹਾ ਸੀਗਾ, ਕਿਉਂਕਿ ਗਲਤੀ ਜਿਹੜੀ ਹੋਈ ਸੀ ਉਹ ਵਰਦੀ ਵਾਲਿਆਂ ਤੋਂ ਹੋਈ ਸੀ। ਤਾਂ ਇਸ ਮਾਮਲੇ ਵਿੱਚ ਹੁਣ ਜਿਹੜਾ ਪੁਲਿਸ ਦੇ ਉੱਚ ਅਧਿਕਾਰੀ ਨੇ ਬਕਾਇਦਾ ਗੁਰਦੁਆਰਾ ਸਾਹਿਬ ਪਹੁੰਚ ਕੇ ਜਿਹੜਾ ਭੁੱਲ ਬਖਸ਼ਾਈ ਹੈ, ਮੁਆਫੀ ਮੰਗੀ ਹੈ ਵੀ ਮੇਰੇ ਡਿਪਾਰਟਮੈਂਟ ਵਿੱਚ ਕੰਮ ਕਰਨ ਵਾਲੇ ਜਿਹੜੇ ਪੁਲਿਸ ਅਧਿਕਾਰੀ ਨੇ, ਮੁਲਾਜ਼ਮ ਨੇ, ਉਹਨਾਂ ਵੱਲੋਂ ਇਹ ਗਲਤੀ ਹੋਈ ਹੈ ਤੇ ਮੈਂ ਵੀ ਹੈ ਜਿਹੜਾ ਭੁੱਲ ਬਖਸ਼ਾਉਣਾ, ਮਾਫੀ ਮੰਗੀ ਹੈ। ਤੇ ਇਸ ਤੋਂ ਬਾਅਦ ਹੁਣ ਜਿਹੜੇ ਇਹ ਚਾਰ ਦੋਸ਼ੀ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ, ਦੱਸ ਦੇ ਕਿ ਸਿਪਾਹੀ ਚੰਦਰਭਾਨ ਸਿੰਘ, ਸੁਰਿੰਦਰ ਸਿੰਘ, ਰਵਿੰਦਰ ਰਾਜਪੂਤ ਤੇ ਦਾਨਸ਼ੇਵਰ ਸਾਹੂ, ਇਹਨਾਂ ਨੂੰ ਹੁਣ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੇਲੀ ਬਾਂਧਾ ਵਿੱਚ ਜਾ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਇਹਨਾਂ ਮਾਫੀ ਮੰਗੀ ਹੈ ਤੇ ਇਹਨਾਂ ਨੂੰ ਸੱਤ ਦਿਨ ਦੀਆਂ ਗੁਰਦੁਆਰਾ ਸਾਹਿਬ ਵਿੱਚ ਹੀ ਸੇਵਾ ਕਰਨ ਦੀ ਜਿਹੜੀ ਹੈ ਡਿਊਟੀ ਲਗਾਈ ਗਈ ਹੈ, ਤਾਂ ਸਜ਼ਾ ਲਗਾਈ ਗਈ ਹੈ। ਉੱਥੇ ਹੀ ਪੀੜਤ ਪੁਲਿਸ ਵਾਲੇ ਦਾ ਕੀ ਕਹਿਣਾ ਹੈ, ਆਓ ਮਾਫ ਕਰਿਓ, ਪੀੜਤ ਸਿੱਖ ਬੱਸ ਡਰਾਈਵਰ ਦਾ ਕੀ ਕਹਿਣਾ, ਉਹ ਵੀ ਇੱਕ ਵਾਰੀ ਸੁਣ ਲੈਂਦੇ ਹਾਂ।
और मेरे साथ इतवार को पुलिस वालों की तरफ से दुर्व्यवहार किया गया। मैं सोया था, अपना नंबर से आके खाना खा के थोड़ा टहल रहा था और पुलिस वालों के आने के वो गला डंडा लगा लगा के उठा रहे थे, तो बोलने से उन्होंने माँ की गाली दिया और मेरे साथ हाथापाई किए और मैंने उनको कुछ नहीं कहा। हाथापाई के दौरान कुछ लग गया होगा तो नहीं बोल सकते, पर उन्होंने मेरे को यहाँ से डंडे में पीटा और थाने ले जाके, जहाँ कैमरा नहीं था वहाँ ले जाके।